ਪ੍ਰਸ਼ਨ ਨੰਬਰ 1, ਇੰਟਰਨੈਟ ਦਾ ਪੂਰਾ ਨਾਮ ਕੀ ਹੈ? Number 1, India network, number 2, internal net, number 3, internet neutral, number 4, international network. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4, ਇੰਟਰਨੈਸ਼ਨਲ ਨੈਟਵਰਕ। ਪ੍ਰਸ਼ਨ ਨੰਬਰ 2, ਵਾਈਫਾਈ ਦਾ ਪੂਰਾ ਨਾਮ ਕੀ ਹੈ? Number 1, wire free line, number 2, wire fan link, number 3, ਵਾਬੀ file, number 4, wireless fidelity. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4, ਵਾਇਰਲੈਸ ਫਾਈਡਲਿਟੀ। ਪ੍ਰਸ਼ਨ ਨੰਬਰ 3, ਗੂਗਲ ਦਾ ਜਨਮ ਕਦੋਂ ਹੋਇਆ ਸੀ? ਨੰਬਰ 1, 2002 ਵਿੱਚ, ਨੰਬਰ 2, 1995 ਵਿੱਚ, ਨੰਬਰ 3, 1988 ਵਿੱਚ, ਨੰਬਰ 4, 1998 ਵਿੱਚ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4, 1998 ਵਿੱਚ। ਪ੍ਰਸ਼ਨ ਨੰਬਰ 4, YouTube ਦੀ ਸਥਾਪਨਾ ਕਿਸ ਨੇ ਕੀਤੀ ਸੀ? Number 1, Mark Zuckerberg, number 2, Larry Page, number 3, Bill Gates, number 4, Chad Hurley, Steve Chen. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4, ਚੈਡ ਹਰਵੀ, ਸਟੀਵ ਚੈਨ। ਪ੍ਰਸ਼ਨ ਨੰਬਰ 5, ਫੇਸਬੁੱਕ ਦਾ ਸਥਾਪਕ ਕੌਣ ਹੈ? Number 1, Jeff Bezos, number 2, Sundar Pichai, number 3, Elon Musk, number 4, Mark Zuckerberg. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4, ਮਾਰਕ ਜ਼ਕਰਬਰਗ। ਪ੍ਰਸ਼ਨ ਨੰਬਰ 6, ਸਭ ਤੋਂ ਵੱਧ ਵਰਤੀ ਜਾਣ ਵਾਲਾ ਸਰਚ ਇੰਜਨ ਕਿਹੜਾ ਹੈ? Number 1, Yahoo, number 2, Bing, number 3, DuckDuckGo, number 4, Google. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4, ਗੂਗਲ। ਪ੍ਰਸ਼ਨ ਨੰਬਰ 7, ਵੀਡੀਓ ਕਾਲ ਕਰਨ ਲਈ ਸਭ ਤੋਂ ਮਸ਼ਹੂਰ ਐਪ ਕਿਹੜਾ ਹੈ? Number 1, Snapchat, number 2, Facebook Lite, number 3, YouTube, number 4, Zoom. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4, ਜ਼ੂਮ। ਪ੍ਰਸ਼ਨ ਨੰਬਰ 8, ਜੀਮੇਲ ਕਿਸ ਕੰਪਨੀ ਦੀ ਸੇਵਾ ਹੈ? Number 1, Microsoft, number 2, Facebook, number 3, Amazon, number 4, Google. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4, ਗੂਗਲ। ਪ੍ਰਸ਼ਨ ਨੰਬਰ 9, ਸਿਮ ਦਾ ਪੂਰਾ ਨਾਮ ਕੀ ਹੈ? Number 1, single info mode, number 2, Sewa India map, number 3, safe info module, number 4, subscribe identity module.
ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4, ਸਬਸਕ੍ਰਾਈਬ ਆਈਡੈਂਟੀਟੀ ਮੋਡਿਊਲ। ਪ੍ਰਸ਼ਨ ਨੰਬਰ 10, ਐਂਡਰਾਇਡ ਕਿਸ ਨੇ ਬਣਾਇਆ? Number 1 Steve Jobs, number 2 Larry Page, number 3 Mark Zuckerberg, number 4 Andy Rubin. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4, ਐਡੀ ਰੂਬਿਨ। ਪ੍ਰਸ਼ਨ ਨੰਬਰ 11, YouTube ਕਿਸ ਸਾਲ ਬਣਾਇਆ ਸੀ? Number 1 2012, number 2 1999, number 3 2005, number 4 2005। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4, 2005। ਪ੍ਰਸ਼ਨ ਨੰਬਰ 12, ਜੀਮੇਲ ਕਿਸ ਕੰਪਨੀ ਦੀ ਸੇਵਾ ਹੈ? Number 1 Nokia, number 2 Amazon, number 3 Facebook, number 4 Google. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4, ਗੂਗਲ। ਪ੍ਰਸ਼ਨ ਨੰਬਰ 13, 5G ਵਿੱਚ G ਦਾ ਮਤਲਬ ਕੀ ਹੈ? Number 1 graphic, number 2 gigabyte, number 3 global, number 4 generation. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4, ਜਨਰੇਸ਼ਨ। ਪ੍ਰਸ਼ਨ ਨੰਬਰ 14, ਬਲੂਟੁੱਥ ਦੀ ਰੇਂਜ ਲਗਭਗ ਕਿੰਨੀ ਹੁੰਦੀ ਹੈ? Number 1 1 kilometre, number 2 2 kilometre, number 3 50 metre, number 4 10 metre. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4, 10 ਮੀਟਰ। ਪ੍ਰਸ਼ਨ ਨੰਬਰ 15, ਸਿਮ ਕਾਰਡ ਵਿੱਚ ਸੇਵ ਕੀ ਹੁੰਦਾ ਹੈ? ਨੰਬਰ 1 ਗਾਣੇ, ਨੰਬਰ 2 ਵੀਡੀਓ, ਨੰਬਰ 3 photo, number 4 mobile network ਦੀ ਸੂਚਨਾ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4, ਮੋਬਾਈਲ ਨੈੱਟਵਰਕ ਦੀ ਸੂਚਨਾ। ਪ੍ਰਸ਼ਨ ਨੰਬਰ 16, QR code scan ਕਰਨ ਲਈ ਕਿਹੜੀ ਐਪ ਚਾਹੀਦੀ ਹੈ? Number 1 play store, number 2 WhatsApp, number 3 calculator, number 4 camera. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4, ਕੈਮਰਾ। ਪ੍ਰਸ਼ਨ ਨੰਬਰ 17, ਬਲੂਟੁੱਥ ਕਿਸ ਲਈ ਵਰਤਿਆ ਜਾਂਦਾ ਹੈ? ਨੰਬਰ 1 ਵੀਡੀਓ ਕਾਲ, ਨੰਬਰ 2 ਪੈਸੇ ਭੇਜਣ ਲਈ, ਨੰਬਰ 3 ਗੇਮਿੰਗ ਲਈ, ਨੰਬਰ 4 ਛੋਟੀ ਦੂਰੀ ਦੀ ਡਾਟਾ ਟ੍ਰਾਂਸਫਰ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4, ਛੋਟੀ ਦੂਰੀ ਦੀ ਡਾਟਾ ਟ੍ਰਾਂਸਫਰ। ਪ੍ਰਸ਼ਨ ਨੰਬਰ 18, WhatsApp ਦਾ ਮਾਲਕ ਕੌਣ ਹੈ? Number 1 Google, number 2 Apple, number 3 Amazon, number 4 Facebook.
ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4, ਫੇਸਬੁੱਕ। ਪ੍ਰਸ਼ਨ ਨੰਬਰ 19, ਈਮੇਲ ਭੇਜਣ ਲਈ ਸਭ ਤੋਂ ਵੱਧ ਵਰਤਿਆ ਜਾਣ ਵਾਲਾ ਸਾਧਨ ਕਿਹੜਾ ਹੈ? Number 1 Facebook, number 2 YouTube, number 3 Wikipedia, number 4 Gmail। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4, ਜੀਮੇਲ। ਪ੍ਰਸ਼ਨ ਨੰਬਰ 20, ਮੋਬਾਈਲ ਦਾ IMEI number ਕੀ ਦੱਸਦਾ ਹੈ? ਨੰਬਰ 1, ਮੋਬਾਈਲ ਦੀ ਰੰਗ, ਨੰਬਰ 2, ਮੋਬਾਈਲ ਦੀ ਬੈਟਰੀ, ਨੰਬਰ 3, ਮੋਬਾਈਲ ਦੀ ਲਾਈਟ, ਨੰਬਰ 4, ਮੋਬਾਈਲ ਦੀ ਪਹਿਚਾਣ ਨੰਬਰ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4, ਮੋਬਾਈਲ ਦੀ ਪਹਿਚਾਣ ਨੰਬਰ।